ਦੱਸੋ 328 ਸਰੂਪ ਕਿੱਥੇ ਨੇ ਜਿਹੜੇ ਕਿ ਉਹ ਪ੍ਰਿੰਟਿੰਗ ਪ੍ਰੈਸ ਦੇ ਵਿੱਚੋਂ ਵੱਧ ਛਪੇ ਹੋਏ ਨੇ, ਉਹਨਾਂ ਦਾ ਹਿਸਾਬ ਕਿਤਾਬ ਦੇ ਵਿੱਚ ਹੈ ਨਹੀਂ, ਮਿਸ ਆ। ਤਿੰਨ ਮੁੱਖ ਮੰਤਰੀ ਚਲੇ ਗਏ ਚੰਨੀ ਸਮੇਤ, ਕਿਉਂਕਿ ਚੰਨੀ ਵੀ ਕੁਝ ਸਾਲਾਂ ਦੇ ਲਈ, ਜਿਹੜਾ ਮਹੀਨਿਆਂ ਦੇ ਲਈ ਤੇ ਸੀਗੇ ਮੁੱਖ ਮੰਤਰੀ, ਪਰ FIR ਨਹੀਂ ਹੋਈ।
ਹਾਂਜੀ ਹਾਂਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਲੀਰੋ ਲੀਰ ਕਰਤੇ, ਕਿੱਡੀ ਵੱਡੀ ਕਾਰਵਾਈ ਹੋਈ। ਤੇ ਬਾਦਲ ਅਕਾਲੀ ਦਲ ਦਾ ਅੱਜ ਕੀ ਹਾਲ ਹੈ? ਇੱਕ MLA ਰਹਿ ਗਿਆ ਉਹਨਾਂ ਦਾ। ਜਿਹੜੇ ਇਹਨਾਂ ਨੇ ਮੁਲਾਜ਼ਮ ਡਿਸਮਿਸ ਕੀਤੇ, ਉਹਨਾਂ ਚੋਂ ਦੋ ਤਾਂ ਹਾਈ ਕੋਰਟ ਆਪ ਪਹੁੰਚ ਗਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ parmindersinghjatpuri।
ਮੈਂ ਹਾਂ ਦਵਿੰਦਰਜੀਤ ਸਿੰਘ ਦਰਸ਼ੀ ਜੀ।
ਲੇਖਾ ਜੋਖਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਏ ਹਾਂ। ਲੇਖਾ ਜੋਖਾ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਭਖਦੇ ਮਸਲੇ ਦੀ। ਅੱਜ ਪਹਿਲਾਂ ਸਭ ਤੋਂ ਨਵੇਂ ਵਰ੍ਹੇ ਦੀ ਸਾਰਿਆਂ ਨੂੰ ਸਾਡੇ ਦੋਨਾਂ ਵੱਲੋਂ
ਬਹੁਤ ਬਹੁਤ ਵਧਾਈਆਂ।
ਵਧਾਈਆਂ ਹੋਣ। ਰੱਬ ਦਰਸ਼ਕਾਂ ਦੀ ਜਿਹੜਾ ਹੈਗਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਭਾਜੀ, ਗੱਲ ਕਰਦੇ ਆ ਪੰਜਾਬ ਦੇ ਵਿੱਚ ਭਖਦਾ ਮਸਲਾ ਅੱਜ ਹੈਗਾ 328 ਸਰੂਪਾਂ ਦਾ ਮਸਲਾ।
ਜੀ ਜੀ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪ ਜਿਹੜੇ ਹੈਗੇ ਆ ਲਾਪਤਾ ਜਿਹੜੇ ਹੈਗੇ ਆ, ਦੋਸ਼ ਲਾ ਰਹੇ ਆ ਭਾਈ ਜਿਹੜੇ ਹਜ਼ੂਰੀ ਰਾਗੀ ਆ ਭਾਈ ਬਲਦੇਵ ਸਿੰਘ ਵਡਾਲਾ ਜੀ ਹੋਣੀ, ਜਿਨ੍ਹਾਂ ਦਾ ਕਈ ਸਾਲਾਂ ਤੋਂ ਸੰਘਰਸ਼ ਚੱਲ ਰਿਹਾ ਵਾ, ਵੀ ਉਸ ਜਿਹੜਾ ਸਰੂਪਾਂ ਦਾ ਦੱਸੋ 328 ਸਰੂਪ ਕਿੱਥੇ ਨੇ ਜਿਹੜੇ ਕਿ ਉਹ ਪ੍ਰਿੰਟਿੰਗ ਪ੍ਰੈਸ ਦੇ ਵਿੱਚੋਂ ਵੱਧ ਛਪੇ ਹੋਏ ਨੇ, ਉਹਨਾਂ ਦਾ ਹਿਸਾਬ ਕਿਤਾਬ ਦੇ ਵਿੱਚ ਹੈ ਨਹੀਂ, ਮਿਸ ਆ।
ਜੀ ਜੀ
ਤੇ ਉਧਰੋਂ ਦੋ ਤਿੰਨ ਮੁੱਖ ਮੰਤਰੀ ਲੰਘੇ, ਦੋ ਤਿੰਨ ਮੰਨ ਲਓ ਦੋ ਸਰਕਾਰਾਂ ਲੰਘ ਗਈਆਂ, ਤਿੰਨ ਮੁੱਖ ਮੰਤਰੀ ਚਲੇ ਗਏ ਚੰਨੀ ਸਮੇਤ, ਕਿਉਂਕਿ ਚੰਨੀ ਵੀ ਕੁਝ ਸਾਲਾਂ ਦੇ ਲਈ, ਜਿਹੜਾ ਮਹੀਨਿਆਂ ਦੇ ਲਈ ਤੇ ਸੀਗੇ ਮੁੱਖ ਮੰਤਰੀ, ਪਰ FIR ਨਹੀਂ ਹੋਈ।
ਹਾਂਜੀ ਹਾਂਜੀ
FIR ਦਰਜ ਕਰਤੀ ਭਗਵੰਤ ਮਾਨ ਦੀ ਸਰਕਾਰ ਨੇ, ਪਰ ਉਸ ਨੂੰ ਲੈ ਕੇ ਬੜਾ ਰੌਲਾ ਘਚੋਲਾ ਪਾਤਾ।
ਜੀ ਜੀ
ਉਧਰੋਂ SGPC ਕਹਿੰਦੀ ਆ, SGPC ਕਹਿੰਦੀ ਆ ਜੀ ਧਰਮ ਦੇ ਮਸਲੇ ਤੇ ਤੁਸੀਂ ਦਖਲ ਦੇ ਦਿੰਦੇ ਹੋ, ਦਖਲ ਦੇ ਰਹੇ ਹੋ, ਗਲਤ ਆ, ਸਰਕਾਰ ਨੂੰ ਗਲਤ ਕਰ ਰਹੀ ਆ, ਮੁੱਖ ਮੰਤਰੀ ਗਲਤ ਕਰ ਰਿਹਾ।
ਜੀ ਜੀ
ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਚੇਤਾਵਨੀ ਦਿੰਦੇ ਆ ਸਰਕਾਰ ਚੰਗਾ ਨਹੀਂ ਕਰ ਰਹੀ।
ਜੀ ਜੀ
ਪਰ ਗੱਲ ਇਹ ਆ ਵੀ ਕ੍ਰਾਈਮ ਹੋਇਆ ਪਰ ਮਾਮਲਾ ਦਰਜ ਹੋ ਗਿਆ, SIT ਬਣ ਗਈ ਆ। SIT ਨੇ ਅੱਜ ਜਿਹੜੀ ਨਵੀਂ ਡਿਵੈਲਪਮੈਂਟ ਆ ਭਾਜੀ, ਉਹਦੇ ਵਿੱਚ ਜਿਹੜੇ ਕੋਹਲੀ ਨਾਮ ਦਾ CA ਆ, ਉਸ ਸਮੇਂ CA ਸੀ ਸ੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਨੂੰ ਗ੍ਰਿਫਤਾਰ ਕੀਤਾ।
ਜੀ ਜੀ
ਉਹਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ, ਤੁਸੀਂ ਕਿਵੇਂ ਦੇਖਦੇ ਹੋ ਭਾਜੀ? ਤੁਹਾਡਾ ਵੀ ਲੰਬਾ 40-45 ਸਾਲ ਦਾ ਤਜਰਬਾ ਜਰਨਲਿਜ਼ਮ ਫੀਲਡ ਦੇ ਵਿੱਚ, ਤੇ ਇਹਦੇ ਵਿੱਚ ਤੁਸੀਂ ਕਿਵੇਂ ਦੇਖਦੇ ਹੋ ਜਿਹੜੀ CA ਦੀ ਗ੍ਰਿਫਤਾਰੀ ਹੋਈ ਹੈ?
ਪਰਮਿੰਦਰ ਜੀ, ਜਿਹੜਾ 328 ਸਰੂਪਾਂ ਦੇ ਲਾਪਤਾ ਹੋਣ ਦਾ ਜਿਹੜਾ ਮਾਮਲਾ ਹੈ, ਤੁਸੀਂ ਦੱਸਿਆ ਹੀ ਹੈ ਵੀ ਬਹੁਤ ਸਮੇਂ ਤੋਂ ਚੱਲ ਰਿਹਾ।
ਜੀ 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 ਜੀ।
ਅਸਲ ਗੱਲ ਤਾਂ ਉੱਥੋਂ ਹੀ ਸ਼ੁਰੂਆਤ ਹੁੰਦੀ ਹੈ ਵੀ ਜਿੱਥੇ ਇਹ
ਜੀ
ਛਪਦੇ ਹੈ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ ਉਹ ਉੱਥੇ ਛਾਪੀ ਜਾਂਦੀ ਹੈ।
ਜੀ।
ਉਹ ਅੱਗੇ ਤਾਂ ਚਤਰ ਸਿੰਘ ਜੀਵਨ ਸਿੰਘ ਨਾਂ ਦੀ ਇੱਕ ਫਰਮ ਹੁੰਦੀ ਸੀ, ਉਹ ਛਾਪਦੇ ਹੁੰਦੇ ਸੀ।
ਉਹਨਾਂ ਦੀ ਹਾਂ, ਪ੍ਰਿੰਟਿੰਗ ਪ੍ਰੈਸ ਸੀ, ਉਹਨਾਂ ਕੋਲ ਰਾਈਟ ਸੀਗੇ।
ਗੁਟਕੇ ਉਹ ਛਾਪਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਉਹੀ ਛਾਪਦੇ ਸੀ।
ਜੀ।
ਫਿਰ ਕੀ ਹੋਇਆ, ਬਹੁਤ ਰੌਲਾ ਪਿਆ ਵੀ ਇਹ ਪ੍ਰਾਈਵੇਟ ਨਹੀਂ ਛਪਣੀ ਚਾਹੀਦੀ, ਆਪਣੇ ਆਪ ਛਾਪਣੀ ਚਾਹੀਦੀ ਹੈ, ਸ਼੍ਰੋਮਣੀ ਕਮੇਟੀ ਕੋਲੇ ਸਾਰਾ ਕੁਝ ਹੈ।
ਜੀ।
ਸ਼੍ਰੋਮਣੀ ਕਮੇਟੀ ਨੇ ਆਪਣਾ ਇੱਕ ਵਿੰਗ ਬਣਾਇਆ, ਪ੍ਰਿੰਟਿੰਗ ਵਿੰਗ, ਉਹਦੇ ਵਿੱਚ ਉਹ ਛਪਣੇ ਸ਼ੁਰੂ ਹੋ ਗਏ।
ਜੀ।
ਉੱਥੋਂ ਕੀ ਸੀਗਾ ਵੀ ਉੱਥੇ ਸਟਾਫ ਰੱਖਿਆ ਗਿਆ ਵੀ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਤਿਆਰ ਹੁੰਦਾ ਸੀਗਾ ਉਹਦੀ ਪੂਰੀ ਉਹਦੇ ਉੱਤੇ ਰਜਿਸਟਰ ਤੇ ਚਾੜ੍ਹਿਆ ਜਾਂਦਾ ਸੀ ਤੇ ਜਿਹਨੂੰ ਦਿੱਤਾ ਜਾਂਦਾ ਸੀ ਉਹਦਾ ਸਾਰਾ ਸਾਰਾ ਲੇਖਾ ਜੋਖਾ ਉਹਨਾਂ ਦੇ ਕੋਲ ਹੁੰਦਾ ਸੀ।
ਹਾਂ, ਜਿਹੜੀ ਸੰਗਤ ਜਿੱਥੋਂ ਦੀ ਲੈ ਕੇ ਜਾਂਦੀ ਸੀ ਜੀ, ਜਿੰਨੀ ਭੇਟਾ ਹੁੰਦੀ ਸੀ। ਜੀ।
ਹੋਇਆ ਕੀ ਵੀ ਇੱਕ ਵਾਰੀ ਜ਼ਿਆਦਾ ਛਾਪੇ ਗਏ,
ਜੀ।
ਉਹ ਜਿਹੜੇ ਸੀਗੇ ਗੁਰੂ ਗ੍ਰੰਥ ਸਾਹਿਬ ਜਿਹੜੇ ਕਾਗਜ਼ਾਂ 'ਚ ਨਹੀਂ ਉੱਥੇ ਦਰਜ ਕੀਤੇ ਗਏ, ਉਹ ਬਾਹਰੋਂ ਬਾਹਰ ਚੁਕਾ ਦਿੱਤੇ ਗਏ।
ਹੂੰ ਹੂੰ
ਮੈਂ ਗਿਆ, ਮੈਨੂੰ ਚੁਕਾ ਤੇ, ਤੁਸੀਂ ਗਏ, ਤੁਹਾਨੂੰ ਚੁਕਾ ਤੇ। ਹੋਇਆ ਇਹੀ ਹੈ।
ਹੂੰ
ਉਹਦਾ ਹੁਣ ਕੀ ਹੋਇਆ ਵੀ ਉਹਦਾ ਜਿਹੜੇ ਉਹ ਵਡਾਲਾ ਹੈਗੇ ਨੇ ਸਾਹਿਬ ਆਪਣੇ,
ਭਾਈ ਬਲਦੇਵ ਸਿੰਘ ਵਡਾਲਾ ਹਜ਼ੂਰੀ ਰਾਗੀ ਜਿਹੜੇ ਸੀਗੇ
ਭਾਈ ਬਲਦੇਵ ਸਿੰਘ ਜੀ ਹਜ਼ੂਰੀ ਰਾਗੀ, ਉਹਨਾਂ ਨੇ ਮਾਮਲਾ ਚੱਕ ਲਿਆ।
ਜੀ।
ਜੇ ਤਾਂ ਸ਼੍ਰੋਮਣੀ ਕਮੇਟੀ ਉਸੇ ਟਾਈਮ ਉਹ 'ਤੇ ਕਾਰਵਾਈ ਕਰਦੇ ਉਹਦੇ ਅਧਿਕਾਰੀ,
ਜੀ,
ਤਾਂ ਇਹ ਮਸਲਾ ਇੰਨਾ ਵਧਣਾ ਹੀ ਨਹੀਂ ਸੀ।
ਹੂੰ
ਇਹਨਾਂ ਨੇ ਕੀ ਕੀਤਾ, ਹੁਣ ਜਿਹਦੀਆਂ ਗਲਤੀਆਂ ਸੀ ਉਹਨਾਂ ਨੂੰ ਕੁਝ ਕਿਹਾ ਨਹੀਂ, ਜਿਹੜੇ ਉਸ ਸਟਾਫ ਦੇ ਥੱਲੇ ਲੱਗੇ ਹੋਏ ਸੀ ਉਹਨਾਂ ਅਧਿਕਾਰੀਆਂ ਦੇ, ਉਹਨਾਂ ਵਿਚਾਰਿਆਂ ਤੇ ਐਕਸ਼ਨ ਲੈ ਕੇ ਤੇ ਉਹਨਾਂ ਨੂੰ ਨੌਕਰੀਓਂ ਕੱਢਤਾ।
ਜੀ, ਨੌਕਰੀਓਂ ਕੱਢਤਾ, ਡਿਸਮਿਸ ਕਰਤਾ
ਜੀ। ਹੁਣ ਤੁਸੀਂ ਦੇਖੋ, ਹੁਣ ਭਗਵੰਤ ਮਾਨ ਸਰਕਾਰ ਨੇ ਬੇਸ਼ੱਕ ਇਹ ਮਾਮਲਾ ਆਪਣੇ ਹੱਥ 'ਚ ਲੈ ਕੇ FIR ਦਰਜ ਕਰਤੀ।
ਹੂੰ
ਇਹ ਬਿਲਕੁਲ ਗਲਤ ਹੈ ਵੀ ਉਹਨਾਂ ਨੇ ਕੋਈ ਗੈਰ ਕਾਨੂੰਨੀ ਕਾਰਵਾਈ ਕੀਤੀ ਹੈ, ਬਿਲਕੁਲ ਠੀਕ ਕੀਤੀ ਹੈ।
ਜੀ।
ਕਿਉਂਕਿ ਜਦੋਂ ਵੀ ਸ਼੍ਰੋਮਣੀ ਕਮੇਟੀ ਦੇ ਕੋਈ ਵੀ ਮਸਲਾ ਕੋਈ ਆਉਂਦਾ ਤਾਂ ਇਹ ਆਪ ਜਾਂਦੇ ਆ ਪੁਲਿਸ ਕੋਲੇ, ਆਪ ਸਰਕਾਰ ਨੂੰ ਬੇਨਤੀਆਂ ਕਰਦੇ ਆ।
ਜੀ,
ਹੁਣ ਤੁਸੀਂ ਆਪ ਦੇਖੋ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਬਾਦਲ ਜਿਹੜਾ ਅਕਾਲੀ ਦਲ ਹੈ ਉਹਦੇ ਗਲ ਦੀ ਹੱਡੀ ਬਣਿਆ ਹੋਇਆ ਹੈ, ਉਹ ਜਿਹੜਾ ਜਵਾਹਰ ਸਿੰਘ ਵਾਲੇ ਤੋਂ ਜਿਹੜਾ
ਹਾਂ, ਬਰਗਾੜੀ ਘਟਨਾਵਾਂ ਹੋਈਆਂ, ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ ਸੀ ਜਵਾਹਰ ਵਾਲਾ ਦਾ।
ਬਰਗਾੜੀ ਘਟਨਾਵਾਂ ਹੋਈਆਂ, ਹਾਂ, ਮੈਂ ਉਹੀ ਤਾਂ ਕਹਿਣਾ ਵੀ ਉੱਥੇ ਤੁਸੀਂ ਆਪ ਕਹਿ ਰਹੇ ਹੋ ਵੀ ਕਾਰਵਾਈ ਕੀਤੀ ਜਾਵੇ ਜੀ, ਜਿਹੜੇ ਦੋਸ਼ੀ ਆ ਫੜੇ ਜਾਣ ਜੀ।
ਹਾਂ,
ਕਿੱਡਾ ਵੱਡਾ ਮਾਮਲਾ ਉਹ ਬਣਿਆ, ਉਹ ਸਰਕਾਰ ਨੇ ਬਣਾਇਆ ਨਾ।
ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਸੀ, ਇੱਥੇ 328।
ਇੱਥੇ 328 ਹੈ।
ਹਾਂ
ਜੇ ਉਹਨਾਂ ਨੇ ਜਿਹੜੀ FIR ਦਰਜ ਕੀਤੀ ਹੈ, ਬਿਲਕੁਲ ਭਗਵੰਤ ਮਾਨ ਸਰਕਾਰ ਨੇ ਕਾਨੂੰਨੀ ਕਾਰਵਾਈ ਕੀਤੀ ਹੈ, ਬਿਲਕੁਲ ਉਹ ਠੀਕ ਹੈ, ਉਹਨੂੰ ਆਪਾਂ ਗਲਤ ਨਹੀਂ ਕਹਿ ਸਕਦੇ।
ਜੀ।
ਫਿਰ ਉਹਨਾਂ ਨੇ ਧੱਕਾ ਨਹੀਂ ਕੀਤਾ, ਫਿਰ ਉਹਨਾਂ ਨੇ SIT ਬਣਾਈ ਵੀ SIT ਦੇ ਵਿੱਚੋਂ ਪੂਰੀ ਕਾਰਵਾਈ ਹੋਊਗੀ, ਜਾਂਚ ਹੋਊਗੀ। ਹੁਣ ਉਸ SIT ਨੇ ਅੱਜ ਜਿਹੜੇ ਉਸ ਸਮੇਂ ਦੇ ਚਾਰਟਰਡ ਅਕਾਊਂਟੈਂਟ ਸੀਗੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੀ ਚਾਰਟਰਡ ਅਕਾਊਂਟੈਂਟ ਸੀ,
ਜੀ, ਆ ਹੁਣ ਵੀ ਆ ਕਹਿੰਦੇ,
ਤੇ ਉਹਨਾਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਹੁਣ ਤੁਸੀਂ ਇਹ ਦੇਖੋ ਵੀ ਜਿਹੜੀ ਹੁਣ ਗ੍ਰਿਫਤਾਰੀ ਹੋਈ ਹੈ, ਨਾਲ ਹੀ ਆਪਾਂ ਇੱਕ ਇਹ ਵੀ ਬੇਨਤੀ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੂੰ ਵੀ ਉਹਨਾਂ ਨੂੰ ਇੱਦਾਂ ਦੀਆਂ ਗੱਲਾਂ ਦੇ ਵਿੱਚ
ਜੀ। ਜੀ ਜੀ,
ਇਹ ਧਰਮ ਦਾ ਮਸਲਾ ਨਹੀਂ ਹੈ
ਜੀ,
ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਤੁਸੀਂ ਇੱਕ ਉਹਨਾਂ ਨੇ ਚੱਕ ਕੇ ਉਹਨਾਂ ਦੇ ਪੰਨੇ ਲੀਰੋ ਲੀਰ ਕਰਤੇ, ਕਿੱਡੀ ਵੱਡੀ ਕਾਰਵਾਈ ਹੋਈ। ਤੇ ਬਾਦਲ ਅਕਾਲੀ ਦਲ ਦਾ ਅੱਜ ਕੀ ਹਾਲ ਹੈ ਇੱਕ MLA ਰਹਿ ਗਿਆ ਉਹਨਾਂ ਦਾ।
ਜੀ,
ਤੁਸੀਂ ਇਹ ਦੇਖੋ, ਇਹ ਕੋਈ ਛੋਟੀ ਜਿਹੀ ਕਾਰਵਾਈ ਥੋੜ੍ਹਾ ਉਹ 328 ਸਰੂਪਾਂ ਦਾ ਮਾਮਲਾ ਵੀ ਉਹ ਕਿੱਧਰ ਗਏ, ਤੁਸੀਂ ਉਹਨਾਂ ਨੂੰ ਦੱਸ ਦਿਓ।
ਜੀ, ਨਹੀਂ, ਮੁੱਖ
SIT ਬਣਾਈ ਹੈ, SIT ਨੂੰ ਦੱਸ ਦਿਓ। ਜਿਹੜਾ ਤੁਸੀਂ ਕਹਿ ਰਹੇ ਹੋ ਜੀ ਸਾਡੇ ਧਰਮ 'ਚ ਦਖਲ ਹੈ, ਧਰਮ ਤਾਂ ਤੁਹਾਡਾ ਆਪਦਾ ਹੀ। ਤੁਸੀਂ ਇਹ ਦੇਖੋ, ਨਾਲ ਹੀ ਧਰਮ ਵਾਲੇ ਦੇਖੋ ਜਿਹੜੇ ਇਹਨਾਂ ਨੇ ਮੁਲਾਜ਼ਮ ਡਿਸਮਿਸ ਕੀਤੇ, ਉਹਨਾਂ 'ਚੋਂ ਦੋ ਤਾਂ ਹਾਈ ਕੋਰਟ ਆਪ ਪਹੁੰਚ ਗਏ ਵੀ ਇਹ ਬਿਲਕੁਲ ਠੀਕ ਕੀਤਾ ਸਰਕਾਰ ਨੇ ਜੀ, ਇਹਦੀ ਜਾਂਚ ਹੋਣੀ ਚਾਹੀਦੀ ਹੈ।
ਜੀ ਜੀ ਜੀ, ਜੀ ਭਾਵੇਂ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਆ, ਪਰ ਜਿਹੜਾ ਉਹਦਾ ਸੰਵਿਧਾਨ ਆ ਉਹ
ਨਹੀਂ, ਉਹ ਤਾਂ ਆਪਣੇ ਦੇਸ਼ ਦੇ ਸੰਵਿਧਾਨ 'ਚ ਹੀ ਹੈ, ਇਹੀ ਕਾਨੂੰਨ ਹੈ, ਨਹੀਂ, ਕਿੰਨੇ ਕੇਸ ਚੱਲ ਰਹੇ ਸ਼੍ਰੋਮਣੀ ਕਮੇਟੀ ਦੇ?
ਉਹੀ ਚਲਾਉਂਦੇ ਆ। ਮੈਂ ਉਹੀ ਕਹਿ ਦੱਸ ਰਿਹਾ ਭਾਜੀ, ਜਿਹੜਾ ਉਸ ਸਮੇਂ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ 2008 ਐਕਟ ਇਹ ਬਣਾਇਆ ਸੀ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਜਿਹੜਾ ਐਕਟ ਬਣਦਾ ਉਹ ਕਾਨੂੰਨ ਹੁੰਦਾ ਉਹਦਾ, ਕਿਉਂਕਿ ਗਵਰਨਮੈਂਟ ਨੇ ਉਹ ਕਰਾਉਣਾ ਹੁੰਦਾ ਇੰਪਲੀਮੈਂਟ।
ਅਦਾਲਤਾਂ 'ਚ
ਤੇ ਫਿਰ ਦੇਖ ਹੁਣ ਘਪਲਾ ਹੋਇਆ,
ਚੋਣਾਂ ਤੱਕ ਤਾਂ ਸਰਕਾਰ ਕਰਾਉਂਦੀ ਹੈ।
ਹਾਂ, ਚੋਣ ਕਮਿਸ਼ਨ ਕਰਾਉਂਦਾ, ਸੰਵਿਧਾਨ ਉਹ ਕਰਾਉਂਦਾ, ਦੇਸ਼ ਦਾ ਸੰਵਿਧਾਨ। ਤੇ ਔਰ ਜਦੋਂ ਹੁਣ ਆਪਾਂ ਗੱਲ ਕਰ ਰਹੇ ਆ ਵੀ ਇਹ ਜਿਹੜੀ ਕਿਸੇ ਨੇ ਪਟੀਸ਼ਨ ਦਾਇਰ ਕੀਤੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਬਾਰੇ, ਤੇ ਉਹਨਾਂ ਨੇ ਹੁਕਮ ਕਰਤੇ ਸਟੇਟ ਨੂੰ, ਸਟੇਟ ਵਰਸਸ, ਤੇ ਸਟੇਟ ਨੇ SIT ਬਣਾਤੀ, FIR ਦਰਜ ਕਰਤੀ ਤੇ ਇਹਦੇ ਵਿੱਚ ਸਿੱਧਾ ਡਾਇਰੈਕਟ ਸਰਕਾਰ ਦਾ ਦਖਲ ਨਹੀਂ ਹੈਗਾ ਇਹਦੇ ਵਿੱਚ।
ਜੀ।
ਜੇ ਦੇਖੋ,
ਨਹੀਂ ਨਹੀਂ, ਉਹ ਤਾਂ ਕਾਨੂੰਨ ਅਨੁਸਾਰ ਹੋ ਰਿਹਾ ਜੋ ਹੋ ਰਿਹਾ।
ਜੀ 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 ਜੀ,
ਜਿਹੜੀ SIT ਬਣਾਈ ਹੈ ਤੁਸੀਂ ਉਹਦੇ ਅੱਗੇ ਆਪਦਾ ਰੱਖੋ ਨਾ ਰਿਕਾਰਡ ਤੁਹਾਡੀ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਰਿਕਾਰਡ?
ਜੀ।
ਸ਼੍ਰੋਮਣੀ ਕਮੇਟੀ ਕਿੰਨੇ ਲੱਖਾਂ ਰੁਪਏ ਮਹੀਨਾ ਖਰਚਾ ਕਰਦੀ ਹੈ ਪਰਮਿੰਦਰ ਜੀ ਕੇਸ ਲੜਨ ਲਈ, ਜਿਹੜੇ ਕੇਸ ਸ਼੍ਰੋਮਣੀ ਕਮੇਟੀ ਦੇ ਚੱਲ ਰਹੇ ਅਦਾਲਤਾਂ 'ਚ, ਅਦਾਲਤਾਂ 'ਚ, ਪੁਲਿਸ ਕੋਲ, ਅਦਾਲਤਾਂ 'ਚ ਕਿੰਨੇ ਕੇਸ ਹੈ।
ਜ਼ਮੀਨਾਂ ਦੇ ਵੀ ਆ, ਗੁਰਦੁਆਰਿਆਂ ਦੇ ਵੀ ਆ, ਪ੍ਰਧਾਨ ਸਾਹਿਬ ਆਪ ਮੰਨਿਆ, ਆਪਾਂ ਲਫ਼ਜ਼ ਸੁਣਾਉਣੇ ਆ, ਪ੍ਰਧਾਨ ਸਾਹਿਬ ਲੋਕ ਕਹਿੰਦੇ ਆ ਜੀ ਸਾਡੇ 10-20 ਘਪਲੇ ਤਾਂ ਰੋਜ਼ ਹੁੰਦੇ ਨੇ। ਲਓ ਜੀ,
ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡੇ ਲੰਬੇ ਅਰਸੇ ਦਾ ਪ੍ਰਬੰਧ ਉਹ ਹੁਣੇ ਪੁਲਿਸ ਚਲਾਇਆ ਕਰੂਗੀ? ਸਾਡੇ ਤਾਂ ਰੋਜ਼ ਦੇ 10-10 20-20 ਕੇਸ ਹੁੰਦੇ ਆ ਘਪਲਿਆਂ ਦੇ। ਇਹ 328 ਸਰੂਪ ਕਿਧਰੇ ਨਹੀਂ ਗਏ, ਇਹ ਡਾਕਟਰ ਈਸਰ ਸਿੰਘ ਦੀ ਰਿਪੋਰਟ ਕਹਿੰਦੀ ਆ।
ਦੇਖੋ, ਜੇ ਘਪਲੇ ਹੁੰਦੇ ਆ, ਆਖਰ ਕਿਹੜੇ ਹੁੰਦੇ ਆ?
ਜੀ।
ਮੁੱਖ ਮੰਤਰੀ ਭਗਵੰਤ ਮਾਨ
ਜਾਂਦੇ ਕਿਹਦੇ ਕੋਲੇ ਆ? ਤੁਸੀਂ ਪੁਲਿਸ ਕੋਲੇ ਜਾਂਦੇ ਹੋ ਜਾਂ ਤੁਹਾਡੇ ਖਿਲਾਫ ਕੋਈ ਪੁਲਿਸ ਕੋਲੇ ਜਾਂਦਾ, ਅਦਾਲਤਾਂ 'ਚ ਜਾਂਦੇ ਹੋ।
ਇਹਦਾ ਮਤਲਬ ਸੰਗਤ ਦਾ ਜਿਹੜਾ ਪੈਸਾ ਵਾ, ਗੋਲਕ, ਗੁਰੂ ਦੀ ਗੋਲਕ ਆ ਜਿਹੜੀ, ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਧਨ ਦੀ ਆ, ਜਿਹੜਾ ਤਨ ਮਨ ਸਰਧਾ ਧਨ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਸਰਧਾ ਦੇ ਨਾਲ, ਉਹਦਾ ਖਿਲਵਾੜ ਹੋਣਾ, ਉਹਦਾ ਘਪਲਾ ਹੋਣਾ,
ਉਹ ਤਾਂ ਦੇਖੋ, ਉਹ ਅੱਜ ਦੀ ਕੋਈ ਗੱਲ ਥੋੜਾ ਹੈਗੀ ਹੈ, ਇਹ ਤਾਂ ਸ਼ੁਰੂ ਤੋਂ ਹੀ ਆਦਿ ਅੰਤ ਤੋਂ ਇਹ ਹੁੰਦਾ ਹੈ।
ਹਾਂ, ਪਰ ਇਹ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹੜਾ ਆਦਿ ਗੁਰੂ ਗ੍ਰੰਥ ਸਾਹਿਬ ਆ, ਇਹ ਸਾਡਾ ਜਿਉਂਦੀ ਜਾਗਦੀ ਜੋਤ ਆ ਸਿੱਖਾਂ ਦੀ। ਤੇ ਔਰ ਉਹਦੇ 328 ਸਰੂਪ ਕਹਿੰਦੇ ਜੀ ਨਹੀਂ, ਇਹ ਤਾਂ ਉੱਥੇ ਟੈਕਨੀਕਲ ਗਲਤੀਆਂ ਨੇ। ਆਖਿਰ ਕੀ ਗਲਤੀਆਂ, ਕਿੱਥੇ ਗਏ ਨੇ? ਜੇ ਗਏ ਆ, ਜੇ ਲਾਪਤਾ ਨਹੀਂ ਹੋਏ, ਜੇ ਦਿੱਤੇ ਗਏ ਆ।
ਨਹੀਂ, ਟੈਕਨੀਕਲ ਗਲਤੀ ਹੈ, ਤੁਸੀਂ ਦੱਸਦੇ ਹੋ ਨਾ ਟੈਕਨੀਕਲ ਗਲਤੀ। ਕਿੰਨੇ ਸਾਲ ਹੋ ਗਏ ਤੁਹਾਨੂੰ ਲੁਕਾਉਂਦੇ ਨੂੰ ਇਸ ਗੱਲ ਨੂੰ?
ਹਾਂ, ਪਹਿਲਾਂ ਵੀ ਗੋਬਿੰਦ ਸਿੰਘ ਲੌਂਗੋਵਾਲ ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਉਹਨਾਂ ਨੇ ਵੀ ਮੰਗ ਕੀਤੀ ਸੀ ਵੀ ਜਿਹੜੀ ਹੈਗੀ ਆ ਮਤਾ ਪਾਇਆ ਸੀ, ਮਤੇ ਪਾਏ ਸੀ, ਉਹਦੇ ਵਿੱਚ ਮਤਿਆਂ ਦੇ ਖਿਲਾਫ ਵਿੱਚ ਕਾਰਵਾਈਆਂ ਜਿਹੜੀਆਂ ਹੈਗੀਆਂ ਲਿਖੀਆਂ ਹੋਈਆਂ ਨੇ, ਮਤੇ ਵੀ ਪੇਸ਼ ਕੀਤੇ ਗਏ ਨੇ, ਜਿਹੜੇ ਬਲਤੇਜ ਪੰਨੂ ਨੇ ਮੀਡੀਆ ਆਪਣੇ ਉਹਨਾਂ ਨੇ ਮਤੇ ਪੇਸ਼ ਕੀਤੇ।
ਉਹਦੇ 'ਚ ਪਤਾ ਕੀ ਹੈ ਜਿਹੜਾ ਲੱਗ ਰਿਹਾ ਹੈ
ਜੀ,
ਜਿਵੇਂ ਕਿ ਸਾਰੀ ਅਕਾਲੀ ਲੀਡਰਸ਼ਿਪ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਇਸ ਗੱਲ ਨੂੰ ਲੁਕਾਉਣ ਤੇ ਲੱਗੇ ਰਹੇ।
ਹਾਂ,
ਹੁਣ ਉਹਨਾਂ ਨੂੰ ਇਹ ਹੈ ਵੀ ਸਾਡਾ ਪਰਦਾ ਫਾਸ਼ ਹੋਊਗਾ।
ਜੀ।
ਉਹ ਜਿਹੜੇ ਸਰੂਪ ਨੇ ਉਹ ਸਿਫਾਰਸ਼ਾਂ ਨਾਲ ਵੀ ਪਰਮਿੰਦਰ ਜੀ ਨੇ ਕਹਿ ਦਿੱਤਾ ਪੰਜ ਇਹਨਾਂ ਨੂੰ ਦੇ ਦਿਓ ਦਰਸ਼ੀ, ਹਾਂ,
ਉੱਪਰੋਂ ਜਿਵੇਂ ਅਕਾਵਾਂ ਦਾ ਫੋਨ ਆਉਂਦਾ ਸੀ, ਆ ਦੇ ਦਿਓ।
ਉਹਦੇ ਚ ਉਹ ਆਕਾ, ਜਿਹੜੇ ਆਕਾ ਨੇ ਨਾ, ਉਹ ਸਾਹਮਣੇ ਆਉਣਗੇ ਹੁਣ।
ਹਾਂ, ਹਾਂ, ਜਾਣੀ ਕਿ ਜਿਵੇਂ ਕੋਹਲੀ ਦੀ ਗ੍ਰਿਫਤਾਰੀ ਤੋਂ ਬਾਅਦ ਦੇ ਵਿੱਚ
ਇਹ ਹੁਣ ਕੋਹਲੀ ਸਾਹਿਬ ਨੇ ਵੀ ਦੱਸ ਦੇਣਾ, ਕਿਉਂਕਿ ਇਹ ਚਾਰਟਰਡ ਅਕਾਊਂਟੈਂਟ ਸੀਗੇ, ਇਹਨਾਂ ਕੋਲ ਇੱਕ ਇੱਕ ਚੀਜ਼ ਦਾ ਹਿਸਾਬ ਹੈ, ਇਹਨਾਂ ਨੂੰ ਦੱਸਣਾ ਪੈਣਾ,
ਹਾਂ, ਹਾਂ, ਦੱਸਣਾ ਪੈਣਾ ਵੀ ਕਿੱਥੇ ਗਏ।
ਹੁਣ ਤੱਕ ਤਾਂ ਇਹ ਲੁਕੇ ਰਹੇ, ਕਿਉਂਕਿ CA ਬਦਲ ਦਿੱਤੇ ਗਏ।
ਲੁਕੇ ਰਹੇ, ਹਾਂ,
ਹੁਣ ਉਸ ਸਮੇਂ ਸੀਗੇ, ਇਹਨਾਂ ਕੋਲੇ ਸਾਰਾ ਰਿਕਾਰਡ ਹੋਊਗਾ। CA ਕੋਲੇ ਤਾਂ ਆਪਣਾ ਸਾਰਾ ਲੇਖਾ ਜੋਖਾ ਹੁੰਦਾ।
ਨਹੀਂ, ਮੈਂ ਕਹਿੰਦਾ ਕਿਤੇ ਦੇਖੋ, ਇੱਕ ਚਲੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ ਦੇ ਵਿੱਚ CA ਜਿਹੜਾ ਹੈਗਾ, ਉਹ ਜਿਹੜੇ ਲਾਪਤਾ ਸਰੂਪ ਸੀਗੇ ਉਹਨਾਂ ਨੂੰ ਦੇ ਵਿੱਚ ਗ੍ਰਿਫਤਾਰੀ ਹੋ ਗਈ ਆ, SIT ਨੇ ਕਰ ਲਈ ਆ। ਕਿਤੇ ਜਿਹੜੀ ਹੈਗੀ ਆ, ਤੁਹਾਨੂੰ ਨਹੀਂ ਲੱਗ ਰਿਹਾ ਵੀ ਆਖਰ ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਹੋਣੀ ਹੈ, ਉਧਰ ਨੂੰ ਜਿਹੜੀ ਹੈਗੀ ਸੂਈ ਜਾ ਸਕਦੀ ਹੈ?
ਦੇਖੋ, ਉਹਨੇ CA ਨੇ ਵੀ ਦੱਸਣਾ। ਹਾਲੇ ਜਿਹੜੇ ਉਸ ਪ੍ਰੈਸ ਸ਼ਾਖਾ ਦੇ ਵਿੱਚ ਬੰਦੇ ਕੰਮ ਕਰਦੇ ਸੀਗੇ ਮੁਲਾਜ਼ਮ, ਉਹਨਾਂ ਦੀਆਂ ਵੀ ਹਾਲੇ ਗਵਾਹੀਆਂ ਹੋਣੀਆਂ ਨੇ, ਉਹਨਾਂ ਤੋਂ ਵੀ ਪੁੱਛਗਿੱਛ ਹੋਣੀ ਹੈ। ਉਹ ਸਾਰੀ ਗੱਲ ਉਹ ਜਾਣੀ ਉਸ ਪਾਸੇ ਹੀ ਹੈ ਤੁਸੀਂ ਇਹ ਦੇਖੋ ਵੀ ਹੁਣ ਨਾ ਕੀ ਹੋਇਆ, ਜਿਹੜਾ ਇਹ ਵੀ ਆਪਾਂ ਇਹ ਇੱਕ ਪੋਲੀਟੀਕਲ ਵੀ ਗੇਮ ਹੈ।
ਜੀ।
ਪਹਿਲਾਂ ਜਿਮਨੀ ਚੋਣ ਹੋਈ ਤਰਨਤਾਰਨ ਦੀ, ਉਹਦੇ ਚ ਅਕਾਲੀ ਦਲ ਦੂਸਰੇ ਨੰਬਰ ਤੇ ਆ ਗਿਆ। ਫਿਰ ਆ ਹੋਈਆਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਉਹਦੇ ਚ ਤੀਸਰੇ ਨੰਬਰ ਤੇ ਆ ਗਏ। ਜਿਹੜਾ ਅਕਾਲੀ ਦਲ 2022 ਦੀਆਂ ਚੋਣਾਂ 'ਚ ਬਿਲਕੁਲ ਖਤਮ ਵਾਂਗੂ ਹੋ ਗਿਆ ਸੀ,
ਹਾਂ, ਗਰਾਊਂਡ ਤੇ ਚਲਾ ਜ਼ੀਰੋ।
ਉਹ ਹੁਣ ਥੋੜਾ ਜਿਹਾ ਤਾਂ ਉੱਪਰ ਉੱਠਿਆ ਉਹ ਕਿਉਂਕਿ ਹੁਣ ਪੋਲੀਟੀਕਲ ਹੈ, ਇੱਧਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦੂਜੇ ਪਾਸੇ ਜਿਹੜੇ ਜਿਵੇਂ ਕਹਿੰਦੇ ਨੇ ਅੰਦਰਲੇ ਭੇਤੀ, ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਗਰੁੱਪ, ਅੰਮ੍ਰਿਤਪਾਲ ਸਿੰਘ ਹੋਰਾਂ ਦਾ ਗਰੁੱਪ, ਉਹ ਵੀ ਸਾਰੇ ਇਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਪਿੱਛੇ ਹਟੇ।
ਜੀ।
ਸਭ ਦਾ ਜ਼ੋਰ ਇਹੀ ਲੱਗਿਆ ਹੋਇਆ, ਸਰਕਾਰ ਪਲੱਸ ਜਿਹੜੇ ਦੂਜੇ ਧੜੇ ਹੈ, ਉਹਨਾਂ ਨੂੰ ਉਹ ਬਿਲਕੁਲ ਨਹੀਂ ਇਹ ਸੋਚ ਸਕਦੇ ਵੀ ਸੁਖਬੀਰ ਸਿੰਘ ਬਾਦਲ ਪੰਥ ਦਾ ਲੀਡਰ ਬਣੇ। ਪਰ ਇਹ ਵੀ ਗੱਲ ਸੱਚਾਈ ਹੈ ਵੀ ਜਿਹੜਾ ਕੰਮ ਆ ਜਿਹੜੇ ਆਪਣੇ ਹੜ੍ਹ ਆਏ ਸੀਗੇ, ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਨੇ ਕੀਤਾ ਹੈ, ਉਹ ਦੂਜੇ ਧੜੇ ਨਹੀਂ ਕਰ ਸਕੇ।
ਗੱਲ ਪੈਸੇ ਦੀ ਹੈ, ਮੇਨ ਗੱਲ ਪੈਸੇ ਦੀ ਖੇਡ ਹੈ।
ਪੈਸੇ ਦੀ ਵੀ
ਪੈਸੇ 'ਚ ਸੁਖਬੀਰ ਸਿੰਘ ਬਾਦਲ
ਨਹੀਂ, ਇਕੱਲਾ ਪੈਸਾ ਨਹੀਂ ਆਪਾਂ ਪਰਮਿੰਦਰ ਜੀ ਕਹਿ ਸਕਦੇ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਂਗੂ ਸਵੇਰੇ ਹੀ ਤਿਆਰ ਹੋ ਕੇ ਘਰੋਂ ਨਿਕਲਦੇ ਆ। ਦੂਜੇ ਲੀਡਰ ਹਾਲੇ ਨਹੀਂ ਦਿਖਾ ਸਕੇ ਆਪਦੀ ਕਾਰਗੁਜ਼ਾਰੀ। ਹੁਣ ਤੁਸੀਂ ਇਹ ਦੇਖੋ, ਅੰਮ੍ਰਿਤਪਾਲ ਸਿੰਘ ਦੇ ਫਾਦਰ ਹੈ, ਉਹ ਜਿਹੜੇ ਵਾਰਸ ਅਕਾਲੀ ਦਲ ਦੇ ਕਹਿੰਦੇ ਆ ਜੀ ਅਸੀਂ ਕਰਤਾ ਧਰਤਾ, ਉਹ ਤੁਹਾਨੂੰ ਹਫਤੇ 'ਚ 10 ਦਿਨਾਂ 'ਚ 15 ਦਿਨਾਂ 'ਚ ਇੱਕ ਦਿਨ ਦਿਖਦੇ ਆ
ਜੀ।
ਉਹਨਾਂ ਦੀ ਕੋਈ ਇਦਾਂ ਦੀ ਐਕਟੀਵਿਟੀ ਨਹੀਂ ਹੈ ਲੋਕਾਂ 'ਚ ਵਿਚਰਨ ਦੀ। ਗਿਆਨੀ ਹਰਪ੍ਰੀਤ ਸਿੰਘ ਦੇਖ ਲਓ, ਜਿਸ ਦਿਨ ਦੇ ਉਹ ਪ੍ਰਧਾਨ ਬਣੇ ਆ, ਕਿੰਨੇ ਦਿਨ ਲੋਕਾਂ 'ਚ ਗਏ। ਅੱਜ ਵੀ ਉਹ ਮੀਟਿੰਗ ਕਰ ਰਹੇ ਆ ਚੰਡੀਗੜ੍ਹ 'ਚ।
ਨਹੀਂ, ਉਹ ਖੇਰੂ ਖੇਰੂ ਹੋਏ ਪਏ ਜੀ ਉਹਨਾਂ ਦਾ ਅਕਾਲੀ ਦਲ ਦਾ।
ਚੰਡੀਗੜ੍ਹ 'ਚ ਅੱਜ ਉਹ ਮੀਟਿੰਗ ਕਰ ਰਹੇ ਆ। ਪਿਛਲੇ ਵਾਰੀ ਮੀਟਿੰਗ ਦਾ ਕਿੰਨਾ ਰੌਲਾ ਪਿਆ ਸੀਗਾ।
ਮਨਪ੍ਰੀਤ ਇਆਲੀ ਕਹਿੰਦਾ ਮੈਂ ਨਹੀਂ ਨਾਲ।
ਕਿੰਨਾ ਰੌਲਾ ਪਿਆ ਜੀ, ਗਿਆਨੀ ਹਰਪ੍ਰੀਤ ਸਿੰਘ ਨੇ ਅਸਤੀਫਾ ਦੀ ਪੇਸ਼ਕਸ਼ ਕਰਤੀ। ਇਆਲੀ ਕਹਿੰਦਾ ਸੀਗਾ ਮੇਰਾ ਕਿਸੇ ਅਕਾਲੀ ਦਲ ਨਾਲ, ਪਰ ਅੱਜ ਇਆਲੀ ਅੱਜ ਉਹਨਾਂ ਦੀ ਮੀਟਿੰਗ 'ਚ ਸ਼ਾਮਲ ਹੋਇਆ।
ਸ਼ਾਮਲ ਹੋਇਆ ਜੀ।
ਹੁਣ ਤੁਸੀਂ ਇਹ ਦੇਖੋ, ਜਦੋਂ ਇੰਨਾ ਕੁਝ ਹੋਵੇ, ਪਰ ਜਿਹੜਾ ਦੂਸਰੇ ਪਾਸੇ ਹੈ, ਜਿਹੜਾ ਸੁਖਬੀਰ ਸਿੰਘ ਬਾਦਲ ਦਾ ਧੜਾ, ਉਹ ਉਹਦੇ ਨਾਲ ਪੂਰਾ ਐਨ ਚਟਾਨ ਵਾਂਗੂ ਖੜੇ ਆ। ਪਰ ਫਿਰ ਵੀ ਜਿਹੜੀ ਮਾਨ ਸਰਕਾਰ ਹੈ, ਜਿਹੜੇ ਉਹ ਸਟੈਪ ਚੱਕ ਰਹੀ ਹੈ, ਬੇਸ਼ੱਕ ਉਹਨਾਂ ਤੇ ਵੀ ਬਹੁਤ ਤਵਾ ਉਹਨਾਂ ਦਾ ਵੀ ਬਹੁਤ ਕਈਆਂ ਗੱਲਾਂ 'ਚ ਲੱਗਦਾ, ਪਰ ਜੇ ਆਪਾਂ ਦੇਖੀਏ ਅੱਜ ਦੀ ਤਰੀਕ 'ਚ ਇਹਨਾਂ ਸਾਰੇ ਵਿਰੋਧੀ ਪਾਰਟੀਆਂ ਗਰੁੱਪਾਂ ਨਾਲੋਂ ਭਗਵੰਤ ਸਿੰਘ ਮਾਨ ਖੁਦ ਤੇ ਉਹਨਾਂ ਦੀ ਟੀਮ
ਜੀ
ਆਪਾਂ ਨੂੰ ਰੋਜ਼ ਆਪਾਂ ਤੇ ਜਾਂਦੇ ਹੀ ਆ ਪ੍ਰੈਸ ਕਾਨਫਰੰਸਾਂ 'ਚ, ਦੇਖਦੇ ਹਾਂ ਵੀ ਕਿਸ ਤਰ੍ਹਾਂ ਉਹ ਲੋਕ ਮਸਲਿਆਂ ਨੂੰ ਉਠਾਉਂਦੇ ਆ ਤੇ ਲੋਕਾਂ ਨੂੰ ਇਹ ਪ੍ਰਭਾਵ ਦੇ ਰਹੇ ਹੈ ਵੀ ਸਾਡੇ ਤੋਂ ਵੱਧ ਇੱਥੇ ਕੋਈ ਕੰਮ ਨਹੀਂ ਕਰ ਸਕਦਾ। ਇਹ ਇੱਕ ਰਿਕਾਰਡ ਹੈ ਜਿਹੜਾ ਕਿ ਭਗਵੰਤ ਮਾਨ ਸਰਕਾਰ ਦਾ। ਆਪਾਂ ਵਿੱਚ ਚਲੋ ਦਰਸ਼ਕਾਂ ਨੂੰ ਤਾਂ ਪਤਾ ਹੀ ਹੈ, ਇਹ ਵੀ ਕਹਿ ਦਈਏ ਵੀ ਜਿਹੜਾ ਕਹਿ ਤਾਂ ਰਹੇ ਹੈ ਵੀ ਮਨਰੇਗਾ ਵਾਲਾ ਜੀ ਪਾਰਲੀਮੈਂਟ ਤੋਂ ਪਾਸ ਹੋ ਗਿਆ ਜੀ, ਇਹਨਾਂ ਦੇ ਹੁਣ ਇਹਦੇ ਆਹ ਦਿਖਾਵਾ ਸੀ, ਪਰ ਸਾਰੇ ਦੇਸ਼ ਵਾਸਤੇ ਉਹ ਲਾਗੂ ਹੋਇਆ ਹੈ। ਸਾਰੇ ਦੇਸ਼ ਦੇ ਗਰੀਬਾਂ ਨੂੰ ਵੀ, ਮਜ਼ਦੂਰਾਂ ਨੂੰ ਉਹਦੇ ਨਾਲ ਸੱਟ ਵੱਜ ਰਹੀ ਹੈ। ਪਰ ਪੰਜਾਬ ਇੱਕ ਪਹਿਲਾ ਰਾਜ ਹੈ, ਪਹਿਲਾ, ਇਹ ਵੀ ਇੱਕ ਇਤਿਹਾਸ ਬਣਾਇਆ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ। ਪਹਿਲਾ ਸੂਬਾ ਹੈ ਜਿਹਨੇ ਸਪੈਸ਼ਲ ਸੈਸ਼ਨ ਸੱਦ ਕੇ ਉਸ ਮਸਲੇ ਤੇ ਮਤਾ ਪਾਸ ਕੀਤਾ। ਕਿੰਨੀਆਂ ਵਿਰੋਧੀ ਪਾਰਟੀਆਂ ਦੇ
ਬਾਕੀਆਂ ਦੇ ਵੀ ਆ।
ਸਰਕਾਰਾਂ ਨੇ, ਕਿਸੇ ਨੇ ਕੁਝ ਨਹੀਂ ਕੀਤਾ।
ਹਾਂ, ਉਧਰੋਂ ਉਧਰ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਆ,
ਉਹਨੇ ਵੀ ਕੋਈ ਇਹ ਨਹੀਂ ਸੈਸ਼ਨ ਸੱਦ ਕੇ ਕੋਈ ਮਤਾ ਨਹੀਂ ਪਾਸ ਕੀਤਾ।
ਅੱਛਾ, ਇਹ ਵੀ ਦਰਸ਼ੀ ਭਾਜੀ, ਇਹ ਵੀ ਇੱਕ ਦੇਖੋ, ਜਿੱਥੇ ਤਾਂ ਇਹ ਲੋਕ ਮੁੱਦਿਆਂ ਤੇ ਸਰਕਾਰ ਕੰਮ ਕਰ ਰਹੀ ਆ ਭਾਵੇਂ, ਉੱਥੇ ਹੀ ਜੇਕਰ ਦੇਖਿਆ ਜਾਵੇ ਪੰਥਕ ਸਰਕਾਰਾਂ ਵੀ ਕਈ ਵਾਰੀ ਰਹੀਆਂ, ਜਿਵੇਂ 25 ਸਾਲ ਤਾਂ ਕਹਿੰਦੇ ਵੀ ਬਾਬਾ ਜੀ ਰਹਿ ਗਏ ਨੇ, ਬਟ ਬਾਬਾ ਨਹੀਂ ਜਿਹੜਾ ਮੈਂ ਦੱਸ ਰਿਹਾ, ਦੇਖੋ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਆ।
ਅਖਬਾਰੀ ਬਿਆਨ ਨੇ। ਜੀ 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 ਤੁਸੀਂ ਆਹ ਦੇਖੋ, ਜਿਹੜਾ ਉਹ ਵੀ, ਹਾਂ ਠੀਕ ਹੈ ਤੁਹਾਡੀ ਗੱਲ। ਜੀ ਜੀ
ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ, ਗੁਰੂ ਤੇਗ ਬਹਾਦਰ ਜੀ ਲਈ ਸਪੈਸ਼ਲ 350 ਸਾਲਾ ਸਾਜਨਾ ਜਿਹੜੇ ਸ਼ਹੀਦੀ ਦਿਵਸ ਜਿਹੜੇ ਉਹਨਾਂ ਦੇ ਸਮਾਗਮ ਮਨਾਉਣੇ, ਉੱਥੇ ਅਸੈਂਬਲੀ ਦਾ ਸੈਸ਼ਨ ਬੁਲਾਉਣਾ। ਹਾਂਜੀ, ਤੇ ਫਿਰ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਸ਼ਨ ਹੋਇਆ ਮਨਰੇਗਾ ਲਈ, ਉਹਦੇ ਵਿੱਚ ਇੱਕ ਸਦਨ ਜਿਹੜਾ ਹੈਗਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਸਮਰਪਿਤ ਕਰਤਾ।
ਜੀ ਜੀ ਜੀ
ਉਹਦੇ ਵਿੱਚ ਪਹਿਲੀ ਵਾਰ ਆ, ਪੰਥਕ ਸਰਕਾਰਾਂ ਵੀ ਰਹੀਆਂ, ਕਦੇ ਉਹਨਾਂ ਦੇ ਚਰਚਾ ਨਹੀਂ ਹੋਈ, ਉਹਨਾਂ ਨੂੰ ਸ਼ਰਧਾਂਜਲੀ ਵਿਲੱਖਣ ਢੰਗ ਨਾਲ ਦਿੱਤੀ ਗਈ।
ਜੀ,
ਇਹ ਵੀ ਇੱਕ ਚਾਹੇ ਭਗਵੰਤ ਮਾਨ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਪੰਥਕ ਨਹੀਂ ਹੈਗੀ, ਹੈ ਪੰਥਕ ਤਾਂ ਉਹੀ ਕਹਾਉਂਦੇ ਆ, ਪਰ ਪੰਥ ਵਾਲਾ ਕੰਮ ਕਰ ਗਏ।
ਨਹੀਂ ਹੈਗੀ, ਕਹਿ ਨਹੀਂ ਸਕਦੇ ਬਿਲਕੁਲ, ਪਰ ਪੰਥ ਦੇ ਹਰ ਇੱਕ ਕੰਮ 'ਚ ਸਭ ਤੋਂ ਵੱਡਾ ਯੋਗਦਾਨ ਪਾਉਂਦੇ ਆ ਹਰ ਵਾਰੀ।
ਪਰ ਇਹ ਆ ਵੀ ਚਲੋ ਭਾਜੀ, ਵੈਸੇ ਟਾਈਮ ਬਹੁਤ ਹੋ ਗਿਆ, ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਅਸੀਂ ਤੁਹਾਨੂੰ ਸਾਹਮਣੇ ਫੇਰ ਲੇਖਾ ਜੋਖਾ ਲੈ ਕੇ ਹਾਜ਼ਰ ਹੋਵਾਂਗੇ।
ਜੀ ਜੀ
ਸਾਨੂੰ ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।